ਇੱਕ ਨਵੀਂ ਮੰਗ ਰੱਖ ਰਹੇ ਆ, ਕਹਿੰਦੇ ਜਿਹੜੇ ਖੱਬੇ ਪੱਖੀ ਲੋਕ ਆ ਜਿਹੜੇ ਜੇਲ੍ਹਾਂ 'ਚ ਬੰਦ ਹੈ, ਅਤੇ ਅੱਤਵਾਦੀ ਹੈ। ਉਗਰਾਹਾਂ ਵਾਲੇ ਕਹਿੰਦੇ ਜੀ ਉਹਨਾਂ ਨੂੰ ਵੀ ਬਾਹਰ ਕੱਢੋ। ਉਹ ਲੋਕ ਕੌਣ ਹੈ ਜੀ? ਉਹ ਸੁਧਾ ਭਾਰਦਵਾਜ ਵਰਗੀਆਂ ਸਿਰੇ ਦੀਆਂ ਪੜ੍ਹੀਆਂ ਲਿਖੀਆਂ ਔਰਤਾਂ, ਜਿਨ੍ਹਾਂ ਨੇ ਜਦੋਂ ਤੋਂ ਮੋਦੀ ਸਰਕਾਰ ਆਈ ਹੈ ਉਦੋਂ ਤੋਂ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਉਹ ਲੋਕਾਂ ਨੂੰ ਜਾਗਰੂਕ ਕਰਦੀਆਂ, ਅੱਜ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ ਹੋਇਆ। ਜਿਨ੍ਹਾਂ ਨੇ ਕਸ਼ਮੀਰੀਆਂ ਤੇ ਹੁੰਦੇ ਜ਼ੁਲਮ ਨੂੰ ਆਮ ਲੋਕਾਂ ਦੇ ਸਾਹਮਣੇ ਲਿਆਂਦਾ, ਉਹਨਾਂ ਤੇ ਦੇਸ਼ ਧਰੋਹ ਦੇ ਪਰਚੇ ਪਾ ਕੇ ਜੇਲ੍ਹਾਂ 'ਚ ਤੁੰਨਤਾ। ਕੀ ਉਹਨਾਂ ਦੇ ਹੱਕਾਂ ਦੇ ਵਾਸਤੇ ਸਾਨੂੰ ਆਵਾਜ਼ ਉਠਾਉਣੀ ਚਾਹੀਦੀ ਹੈ ਕਿ ਨਹੀਂ? ਚਾਹੀਦੀ ਹੈ। ਧੰਨਵਾਦ ਜੀ। ਸੋ ਇਹ ਚੱਲ ਹੈ ਕਿ ਆਹ ਜਥੇਬੰਦੀ ਆਹ ਕਹਿੰਦੀ ਹੈ ਜੀ, ਆਹ ਜਥੇਬੰਦੀ ਆਹ ਕਹਿੰਦੀ ਹੈ ਤਾਂ ਜੀ ਅੱਤਵਾਦੀ ਹੈ, ਉਹਨਾਂ ਨੂੰ ਜੇਲ੍ਹ ਹੋਈ ਹੈ। ਹੁਣ ਜੇਲ੍ਹ ਤਾਂ ਧਨੇਰ ਸਾਹਿਬ ਨੂੰ ਹੋਈ ਸੀ, ਅੱਤਵਾਦੀ ਹੈ। ਮਤਲਬ ਕੀ ਹੈ? ਸਾਡੇ ਕੁਛ ਲੋਕ ਭੋਲੇ ਲੋਕ ਕਹਿੰਦੇ ਹਾਂ ਯਾਰ ਇਹ ਤਾਂ ਮਸਲਾ ਇਕੱਲੀ ਕਿਸਾਨੀ ਦਾ ਯਾਰ, ਇਹ ਤਾਂ ਐਵੇਂ ਵਿੱਚ ਟੰਗ ਅੜਾਈ ਜਾਂਦੇ। ਸੋ ਇਹ ਗੱਲਾਂ ਸਮਝਣ ਦੀ ਲੋੜ ਹੈ। ਇਹ ਕੀ ਹੈ? ਸਿਰਫ ਸਾਨੂੰ ਭਾਲ ਦੀਆਂ ਚਾਲਾਂ ਨੇ। ਸੋ ਅਸੀਂ ਇਹਨਾਂ ਗੱਲਾਂ ਤੋਂ ਜਿਹੜਾ ਸੁਚੇਤ ਰਹਿਣਾ ਹੈ ਤਾਂ ਕਿ ਅਸੀਂ ਜਿਹੜਾ ਆਪਣੀ ਲੜਾਈ ਹੈ ਉਸ ਨੂੰ ਅਖੀਰ ਤੱਕ ਲੈ ਕੇ ਜਾਈਏ। ਔਰ ਇਸ ਦੇ ਵਾਸਤੇ ਜਿਹੜੇ ਸਾਡੀਆਂ ਜਥੇਬੰਦੀਆਂ, ਸਾਡੇ ਆਮ ਲੋਕ, ਸਾਡੀਆਂ ਮਾਤਾਵਾਂ, ਸਾਡੇ ਬਜ਼ੁਰਗ, ਧੰਨਤਾ ਦੇ ਯੋਗਦਾਨ ਦਾ ਧੰਨਵਾਦ ਹੈ ਕਿ ਤੁਸੀਂ ਜਿਸ ਤਰ੍ਹਾਂ ਇਸ ਲੜਾਈ ਨੂੰ ਜਾਬਤੇ ਵਿੱਚ ਰਹਿ ਕੇ, ਹੁੱਲੜਬਾਜ਼ੀ ਤੋਂ ਬਚਾ ਕੇ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਇੱਕ ਸਰਕਾਰਾਂ ਨੂੰ ਸੋਚਣ ਦੇ ਵਾਸਤੇ ਮਜਬੂਰ ਕਰਤਾ, ਇਹ ਪਹਿਲਾਂ ਕਦੇ ਨਹੀਂ ਹੋਇਆ। ਇਹ ਸਾਡੀ ਇੱਕ ਬਹੁਤ ਵੱਡੀ ਇੱਕ ਜਿੱਤ ਹੈ, ਕਿਉਂਕਿ ਸੰਘਰਸ਼ ਜਿਹੜਾ ਹੈ ਬਿਲਕੁਲ ਸਿਰੇ ਤੇ ਹੈ। ਇਹ ਸਾਡੇ ਸਾਰਿਆਂ ਦਾ, ਛੋਟਿਆਂ ਵੱਡਿਆਂ ਦਾ, ਵੱਖ-ਵੱਖ ਜਥੇਬੰਦੀਆਂ ਦਾ ਜਿਹੜਾ ਯੋਗਦਾਨ ਹੈ ਔਰ ਉਸ ਅਕਾਲ ਪੁਰਖ ਦੀ ਕਿਰਪਾ ਹੋਈ ਹੈ ਕਿ ਇੰਨੀ ਜਨਤਾ ਇੱਕ ਇੰਟਰਨੈਸ਼ਨਲ ਪੱਧਰ ਤੇ ਸਪੋਰਟ ਹੋ ਰਹੀ ਹੈ, ਇੰਨੇ ਲੋਕ ਜਿਹੜੇ ਇਕੱਠੇ ਹੋਏ ਹੈ, ਇਹ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ।